ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਡਬਲ ਐਫ ਜੀ ਦੇਸੀ ਮੁਰਗਾ, ਅੱਜ ਤਕਰੀਬਨ ਦੇਸੀ ਮੁਰਗਾ ਇੱਕ ਮਹੀਨਾ ਪੰਜ ਦਿਨ ਦਾ ਹੋ ਗਿਆ ਹੈ। ਵੇਟ ਵੀ ਦੇਸੀ ਮੁਰਗੇ ਦਾ ਇੱਕ ਕਿਲੋ ਦੇ ਬਰਾਬਰ ਹੈ, ਵੱਧ ਹੀ ਹੋਵੇਗਾ, ਇੱਕ ਕਿਲੋ ਤੋਂ ਇੱਕ ਸੌ ਇੱਕ ਗ੍ਰਾਮ, ਦੋ ਸੌ ਗ੍ਰਾਮ ਹੋਵੇਗਾ। ਜਿਹੜੇ ਵੀ ਸੱਜਣ ਵੀਰ ਨੇ ਅੱਗੇ ਸਰਦੀਆਂ ਲਈ ਮੁਰਗੀ ਪਾਲਣੀ ਹੈ ਜਾਂ ਮੁਰਗੀ ਤੋਂ ਆਂਡਾ ਲੈਣਾ ਹੈ, ਤਾਂ ਉਹ ਵੀਰ ਇਹ ਮੁਰਗਾ ਲੈ ਸਕਦਾ ਹੈ। ਮੈਂ ਤੁਹਾਨੂੰ ਨੰਬਰ ਵੀ ਉੱਤੇ ਲਿਖ ਦਿਆਂਗਾ, ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹਨ। ਜਿਹੜੇ ਸੱਜਣ ਵੀਰ ਨੂੰ ਮੁਰਗੀ ਚਾਹੀਦੀ ਹੈ ਤਾਂ ਜੋ ਸਰਦੀਆਂ 'ਚ ਉਹ ਆਂਡਾ ਲੈ ਸਕੇ। ਰੇਟ ਦੇਸੀ ਮੁਰਗੇ ਦਾ ਇੱਕ ਸੌ ਸੱਤਰ ਰੁਪਏ ਕਿਲੋ ਚੁਕਾਵਾਂਗੇ, ਤੋਲ ਕੇ ਜਿੰਨਾ ਮਰਜ਼ੀ ਕੋਈ ਵੀ ਵੀਰ ਲਿਜਾ ਸਕਦਾ ਹੈ। ਅੱਗੇ ਇਹ ਇਹ ਮੁਰਗੀ ਹੋਰ ਦੋ ਢਾਈ ਮਹੀਨਿਆਂ 'ਚ ਆਂਡਾ ਦੇਣਾ ਸਟਾਰਟ ਕਰ ਦੇਵੇਗੀ, ਤਾਂ ਸਰਦੀਆਂ ਵਿੱਚ ਉਹ ਵੀਰ ਆਂਡਾ ਵੀ ਖਾ ਸਕਦਾ ਹੈ। ਇੱਕ ਦੁਬਾਰਾ ਫਿਰ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਸੱਜਣ ਵੀਰ ਮੁਰਗੀ ਜਾਂ ਮੁਰਗਾ ਲੈਂਦਾ ਹੈ ਤਾਂ ਰੇਟ ਇੱਕ ਸੌ ਸੱਤਰ ਰੁਪਏ ਕਿਲੋ ਦੇ ਹਿਸਾਬ 'ਤੇ ਸੇਲ ਹੈ। ਜਿੰਨੇ ਵੀ ਸੱਜਣ ਵੀਰ ਨੇ ਅੱਗੇ ਸਰਦੀਆਂ 'ਚ ਆਂਡਾ ਖਾਣਾ ਹੈ ਤਾਂ ਉਹ ਵੀਰ ਇਹ ਮੁਰਗਾ ਲੈ ਸਕਦਾ ਹੈ। ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਤਾਂ ਜੋ ਵੀਰ ਅੱਗੇ ਵੀ ਜਿਹੜੇ ਸੱਜਣ ਵੀਰ ਨੂੰ ਮੁਰਗਾ ਚਾਹੀਦਾ ਹੈ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੈਂ ਤੁਹਾਨੂੰ ਆਪਦਾ ਐਡਰੈਸ ਦਿੰਦਾ ਹਾਂ। ਮੇਰਾ ਪਿੰਡ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਹੈ। ਮੇਰਾ ਸੰਪਰਕ ਨੰਬਰ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਉੱਪਰ ਮੈਂ ਤੁਹਾਨੂੰ ਮੋਬਾਈਲ ਨੰਬਰ ਲਿਖ ਕੇ ਵੀ ਦੇ ਦਿਆਂਗਾ, ਤੁਸੀਂ ਆ ਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਮੁਰਗਾ ਜਾਂ ਮੁਰਗੀ ਆਪਦੇ ਘਰ ਤੱਕ ਪਹੁੰਚ ਕਰਾਉਣੀ ਹੈ ਤਾਂ ਅਸੀਂ ਪਹੁੰਚ ਵੀ ਕਰ ਦਿਆਂਗੇ, ਪਰ ਪੰਜਾਹ ਸੌ ਮੁਰਗੀਆਂ ਨਾਲ ਨਹੀਂ। ਜਿਹੜਾ ਵੀਰ ਦੋ ਤਿੰਨ ਸੌ ਮੁਰਗੀ ਮੁਰਗਾ ਲੈਂਦਾ ਹੈ ਤਾਂ ਹੀ ਪਹੁੰਚ ਕਰ ਦਿਆਂਗੇ। ਜੇ ਜਿਹੜੇ ਵੀਰ ਨੂੰ ਪੰਜਾਹ ਜਾਂ ਸੌ ਮੁਰਗੀ ਚਾਹੀਦੀ ਹੈ, ਉਹ ਇੱਥੇ ਸਾਡੇ ਫਾਰਮ 'ਤੇ ਆ ਕੇ ਲੈ ਸਕਦਾ ਹੈ।